ਆ ਵੀਰੋ, ਪੰਜਾਬ ਦੇ ਸਭ ਤੋਂ ਵੱਡੇ ਠੱਗ Anmol kwattra ਦੀ ਪੋਲ ਖੋਲ੍ਹਣ ਲੱਗਿਆ। ਵੀਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ ਤੇ ਯਾਰ ਮੂਡ ਜਿਹਾ ਨਹੀਂ ਬਣਦਾ ਫਿਰ ਵੀਡੀਓ ਬਣਾਉਣ ਦਾ। ਤੇ ਵੀਰੋ, ਇਹਦੀ ਨਾ ਪੋਲ ਲੱਗਿਆ ਖੋਲ੍ਹਣ। ਦੱਸਦੇ ਆ ਵੀ ਇਹਨੇ ਆ ਵੀਡੀਓ ਬਣਾ ਬਣਾ ਕੇ 20 ਕੁ ਇਕੱਠੇ ਕਰ ਲੈਂਦਾ ਵਾ ਵਿਚਾਰੇ ਗਰੀਬ, ਤੇ ਕਿਸੇ ਨੂੰ 500 ਦੀ ਦਵਾਈ ਲੈ ਤੀ, ਕਿਸੇ ਨੂੰ 200 ਦੀ ਦਵਾਈ ਲੈ ਤੀ। ਗਰੀਬ ਵਿਚਾਰੇ ਫਿਰ ਵੀਡੀਓ ਬਣਾ ਦਿੰਦੇ ਆ ਤੇ ਪੂਰੀ ਦੁਨੀਆ ਦੇ ਪੰਜਾਬੀ ਫਿਰ ਇਹਦੇ ਅਕਾਊਂਟ 'ਚ ਕਰੋੜਾਂ ਸੁੱਟਦੇ ਆ, ਕਰੋੜਾਂ, ਕਿਉਂਕਿ ਪੰਜਾਬੀਆਂ ਨੂੰ ਆਦਤ ਪਈ ਹੋਈ ਅੱਖਾਂ ਬੰਦ ਕਰਕੇ ਸੇਵਾ ਕਰਨ ਦੀ। ਆਪਣੇ ਪਿੰਡ ਭਾਵੇਂ ਕਿੰਨੇ ਗਰੀਬ ਮਰੀ ਜਾਣ, ਉੱਥੇ ਪੰਜਾਬੀਆਂ ਨੇ ਕਿਸੇ ਗਰੀਬ ਦਾ, ਕਿਸੇ ਗਰੀਬ ਦੀ ਕੁੜੀ ਦਾ ਵਿਆਹ ਨਹੀਂ ਕਰਨਾ, ਪਰ ਇਹੋ ਜਿਹੇ ਠੱਗਾਂ ਦੀ ਸ਼ੋਸ਼ਾਬਾਜ਼ੀ ਵੇਖ ਕੇ ਦੇ ਪੈਸੇ ਤੇ ਪੈਸਾ ਸੁੱਟੀ ਜਾਣਾ। ਕਹਿੰਦੇ ਆ ਵੀ ਜ਼ੀਰਕਪੁਰ 'ਚ ਇਹਦੇ 40 ਫਲੈਟ ਆ, 40 ਫਲੈਟ। ਤੇ ਮੋਹਾਲੀ ਵਿੱਚ ਕਹਿੰਦੇ ਘੱਟੋ ਘੱਟ 200 ਤੋਂ 250 ਕਰੋੜ ਦੀ ਪ੍ਰਾਪਰਟੀ ਇਹ ਬੰਦਾ ਬਣਾ ਗਿਆ ਆ। ਇਹ ਸਿੱਧੇ ਜਿਹੜੇ ਡਾਲਰਾਂ 'ਚ ਵਿਦੇਸ਼ਾਂ 'ਚੋਂ ਪੈਸੇ ਆਏ, 200 ਤੋਂ 250 ਕਰੋੜ ਦੀ ਪ੍ਰਾਪਰਟੀ। ਮੈਨੂੰ ਤੇ ਵੀਰੋ ਦੱਸਦੇ ਆ ਵੀ ਜਿੱਦਣ ਇਹਦੇ ਅਕਾਊਂਟ ਚੈੱਕ ਹੋ ਗਏ ਨਾ, ਤੇ ਲੋਕਾਂ ਨੇ ਹਿੱਲ ਜਾਣਾ, ਜਿੰਨਾ ਇਹਨੇ ਮਾਲ ਇਕੱਠਾ ਕੀਤਾ ਲੋਕਾਂ ਨੂੰ ਉੱਲੂ ਬਣਾ ਬਣਾ ਕੇ। BMW 'ਚ ਘੁੰਮਦਾ, 4-5 ਕਰੋੜਾਂ ਦੀਆਂ, ਕਰੋੜ ਕਰੋੜ ਦੀਆਂ ਗੱਡੀਆਂ ਇਹਦੇ ਘਰ ਖੜ੍ਹੀਆਂ ਹੈਂ। ਐਡਾ ਵੱਡਾ, ਐਡਾ ਵੱਡਾ ਬੰਗਲਾ ਪਾਇਆ ਹੋਇਆ ਕਰੋੜਾਂ ਦਾ, ਉੱਥੇ ਵੰਨ ਸਵੰਨੇ ਨੌਕਰ ਰੱਖੇ ਹੋਏ। ਮਾਂ ਪਿਓ ਇਹਦੇ ਹਰ ਹਫ਼ਤੇ ਘੁੰਮਣ ਜਾਂਦੇ ਵਿਦੇਸ਼ਾਂ 'ਚ, ਇਹ ਆਪ ਦੂਰ ਦੂਰ ਵਿਦੇਸ਼ਾਂ 'ਚ ਘੁੰਮਣ ਜਾਂਦਾ ਤੇ ਪਰਿਵਾਰ ਦੇ ਬੱਚੇ ਵੱਡੇ ਵੱਡੇ ਸਕੂਲਾਂ 'ਚ ਪੜ੍ਹਦੇ ਤੇ ਇੰਨੀਆਂ ਪ੍ਰਾਪਰਟੀਆਂ ਥਾਂ ਥਾਂ ਖਰੀਦੀਆਂ, ਉਹ ਕਿੱਥੋਂ, ਇਹਦੀ ਕੀ ਕਮਾਈ ਆ? ਹੋਰ ਇਹਦੀਆਂ ਫੈਕਟਰੀਆਂ ਚੱਲਦੀਆਂ, ਇਹ ਅੰਬਾਨੀ ਅਡਾਨੀ ਆ। ਸਭ ਪੰਜਾਬੀਆਂ ਦੇ ਡਾਲਰ, ਪੰਜਾਬੀਆਂ ਨੂੰ ਲੁੱਟ ਲੁੱਟ ਕੇ, ਉੱਲੂ ਬਣਾ ਬਣਾ ਕੇ ਇਹਨੇ ਡਾਲਰ ਕਮਾਏ।